ਯਾਨੀ ਇੱਕ ਇਸ਼ਕ ਜਨੂੰਨ ਪੈਦਾ ਕਰੇ, ਇੱਕ ਇਸ਼ਕ ਸਕੂਨ ਪੈਦਾ ਕਰੇ। ਤੇ ਸ਼ਬਦਾਂ ਵਿੱਚੋਂ ਸਮਝ ਆਉਂਦਾ ਬਿਹਤਰ ਜਿਹੜਾ ਸਕੂਨ ਪੈਦਾ ਕਰੇ। ਉਦਾਹਰਨ ਦੇ ਤੌਰ ਤੇ ਉਹ ਚਾਹਤ, ਉਹ ਇਸ਼ਕ ਜਿਸ ਵਿੱਚ ਜਦੋਂ ਆਦਮੀ ਨਾਕਾਮਯਾਬ ਹੋ ਜਾਏ ਕਿਸੇ ਚੀਜ਼ ਨੂੰ ਪਾਉਣ ਲਈ, ਤਾਂ ਬਾਅਦ ਵਿੱਚ ਉਸ ਨੂੰ ਪਾਉਣ ਲਈ ਗਲਤ ਹਥਕੰਡੇ ਅਪਣਾਉਣ ਲੱਗ ਪਏ। ਉਹਨੂੰ ਕਹਿੰਦੇ ਆ ਇਸ਼ਕ ਜਨੂੰਨੀ।
ਜਨੂੰਨੀ।
ਇਸ਼ਕ ਸਕੂਨੀ ਤੋਂ ਭਾਵ ਉਹ ਚਾਹਤ ਜਿਸ ਵਿੱਚ ਚਾਹੁਣ ਵਾਲਾ ਆਪਣੇ ਇਸ਼ਕ ਦੀ ਮੰਜ਼ਿਲ ਨੂੰ ਜਾਂ ਇਸ਼ਕ ਦੇ ਟਾਰਗੇਟ ਨੂੰ ਆਪਣੇ ਮਨਪਸੰਦ ਦੀ ਕਾਮਨਾ ਤੋਂ ਪਰੇ ਹੁੰਦਾ ਦੇਖ ਕੇ ਵੀ ਖੁਸ਼ ਹੋਵੇ। ਮੰਨ ਲਓ ਜਿਹੜੀ ਚੀਜ਼ ਨੂੰ ਤੁਸੀਂ ਚਾਹੁੰਦੇ ਸੀ, ਉਹ ਤੁਹਾਡੀ ਪਹੁੰਚ ਤੋਂ ਫਿਰ ਵੀ ਬਾਹਰ ਆ, ਲੇਕਿਨ ਤੁਹਾਨੂੰ ਫਿਰ ਵੀ ਉਹ ਚੀਜ਼ ਵਧੀਆ ਲੱਗ ਰਹੀ ਆ, ਇਹਦਾ ਮਤਲਬ ਉਹ ਤੁਹਾਨੂੰ ਇਸ਼ਕ ਸਕੂਨ ਦੇ ਰਿਹਾ। ਇਸ ਕਰਕੇ ਇਸ਼ਕ ਜਨੂੰਨੀ ਤੇ ਇਸ਼ਕ ਸਕੂਨੀ, ਸਭ ਤੋਂ ਵਧੀਆ ਇਸ਼ਕ ਸਕੂਨੀ। ਬੋਲ ਸਾਚੇ ਦਰਬਾਰ ਕੀ।
ਸਾਚੇ।